ਹਾਂਜੀ, ਸਾਰੇ ਹੀ ਸੱਜਣਾਂ ਨੂੰ, ਵੀਰ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਦੋਸਤੋ, ਅੱਜ ਜਿਹੜਾ ਇਹ ਬੂਟਾ ਲੈ ਕੇ ਤੁਹਾਡੇ ਅੱਗੇ ਹਾਜ਼ਰ ਹੋਏ ਹਾਂ, ਇਹਦਾ ਨਾਮ ਹੈ ਜੀ ਸਫੇਦ ਧਤੂਰਾ। ਧਤੂਰਾ ਆਮ ਤੌਰ ਤੇ ਤਿੰਨ ਤਰ੍ਹਾਂ ਦਾ ਹੁੰਦਾ ਹੈ ਜੀ, ਚਿੱਟਾ, ਕਾਲਾ ਤੇ ਪੀਲਾ। ਚਿੱਟਾ ਧਤੂਰਾ ਇਸ ਵੇਲੇ ਤੁਹਾਡੇ ਸਾਹਮਣੇ ਸਕਰੀਨ ਤੇ ਤੁਸੀਂ ਦੇਖ ਰਹੇ ਹੋ। ਇਹਦੇ ਫੁੱਲ ਇਸ ਤਰ੍ਹਾਂ ਚਿੱਟੇ ਤੇ ਹਲਕੇ ਪੀਲੇ ਜਿਹੇ ਸ਼ੇਡ ਦੇ ਵਿੱਚ ਹੁੰਦੇ ਹਨ ਜੀ। ਤੇ ਜਿਹੜਾ ਕਾਲਾ ਧਤੂਰਾ ਹੁੰਦਾ, ਉਹਦੀਆਂ ਟਹਿਣੀਆਂ ਕੁਛ ਕਾਲੇਪਨ 'ਚ ਹੁੰਦੀਆਂ, ਪੱਤੇ ਕੁਛ ਕਾਲੇਪਨ 'ਚ ਹੁੰਦੇ, ਔਰ ਫੁੱਲ ਜਿਹੜਾ ਹੁੰਦਾ ਉਹ ਬੈਂਗਣੀ ਰੰਗ ਦਾ ਹੁੰਦਾ। ਸੋ ਇਹ ਜਿਹੜਾ ਚਿੱਟਾ ਧਤੂਰਾ ਆ, ਆਮ ਆਪਣੇ ਕਈ ਵਾਰੀ ਖੇਤਾਂ, ਸੜਕਾਂ ਤੇ ਜਾਂ ਕਿਸੇ ਖਾਲੀ ਪਲਾਟਾਂ ਦੇ ਵਿੱਚ ਲੱਗਿਆ ਮਿਲ ਜਾਂਦਾ ਹੈਗਾ ਹੈ ਜੀ। ਆਹ ਜੋ ਫਲ ਤੁਸੀਂ ਦੇਖ ਰਹੇ ਹੋ ਗੇਂਦਨੁਮਾ ਕੰਡਿਆਂ ਵਾਲਾ, ਇਹ ਜਦੋਂ ਫੁੱਲ ਆਪਣੀ ਖਿਲਣ ਦੀ ਅਵਸਥਾ ਪੂਰੀ ਕਰ ਲੈਂਦਾ ਹੈਗਾ, ਜੋ ਇਸ ਤਰ੍ਹਾਂ ਹੋ ਕੇ, ਇਸ ਤੋਂ ਬਾਅਦ ਫਿਰ ਇਹ ਜਿਹੜਾ ਆਹ ਫਲ ਬਣਦਾ ਹੈਗਾ, ਇਹਦੇ ਵਿੱਚੋਂ ਜਿਹੜਾ ਇਹਦੇ ਬੀਜ ਨਿਕਲਦੇ ਹੈ। ਔਰ ਹਿੰਦੂ ਧਰਮ ਦੇ ਵਿੱਚ ਜਿਹੜਾ ਹੈਗਾ ਇਸ ਬੂਟੇ ਨੂੰ ਕਾਫੀ ਮਾਨਤਾ ਦਿੱਤੀ ਜਾਂਦੀ ਆ। ਇਹਨੂੰ ਸ਼ਿਵ ਜੀ ਦਾ ਪ੍ਰਿਯ ਫੁੱਲ ਹੋਣ ਦਾ ਜਿਹੜਾ ਹੈਗਾ ਵਾ ਉਹ ਸੁਭਾਗ ਮਿਲਿਆ ਵਾ। ਇਹਨੂੰ ਕਿਹਾ ਜਾਂਦਾ ਹੈ ਕਿ ਸ਼ਿਵ ਜੀ ਦਾ ਪ੍ਰਿਯ ਸਭ ਤੋਂ ਪਿਆਰਾ ਜਿਹੜਾ ਫੁੱਲ ਆ ਉਹ ਆ ਜੀ। ਔਰ ਸ਼ਿਵਰਾਤਰੀ ਤੇ ਜਿਹੜਾ ਹੈਗਾ ਇਹਦੇ ਫੁੱਲਾਂ ਦੀ ਮਾਲਾ ਜਾਂ ਉਹਨਾਂ ਦਿਨਾਂ ਵਿੱਚ ਇਹਦੇ ਫੁੱਲਾਂ ਦੀ ਕਾਫੀ ਡਿਮਾਂਡ ਹੁੰਦੀ ਹੈ ਔਰ ਇਹਦੇ ਫੁੱਲਾਂ ਦੀ ਮਾਲਾ ਜਿਹੜੀ ਚੜਾਉਣ ਨੂੰ ਸ਼ੁਭ ਮੰਨਿਆ ਜਾਂਦਾ। ਸੋ ਗੱਲ ਕਰੀਏ ਕਿ ਜਿੱਥੇ ਇਹ ਧਾਰਮਿਕ ਤੌਰ ਤੇ ਇਸ ਬੂਟੇ ਨੂੰ ਬੜਾ ਮਹਾਨਤਾ ਦਿੱਤੀ ਜਾਂਦੀ ਹੈ, ਉੱਥੇ ਹੀ ਆਯੁਰਵੇਦ ਦੇ ਵਿੱਚ ਵੀ ਇਸ ਬੂਟੇ ਦਾ ਬਹੁਤ ਵੱਡਾ ਯੋਗਦਾਨ ਹੈ। ਇਹ ਜਿਹੜਾ ਹੈਗਾ ਵਾ ਆਪਣੇ ਸਰੀਰ ਦੇ ਵਿੱਚ ਕੋਈ ਗਠੀਏ ਦੀਆਂ ਦਰਦਾਂ ਦਾ ਦੀ ਪ੍ਰੋਬਲਮ, ਕੋਈ ਬਵਾਸੀਰ ਦੀ ਸਮੱਸਿਆ, ਕੋਈ ਕੰਨਾਂ ਦੇ ਦਰਦ ਦੀ ਸਮੱਸਿਆ, ਅੱਖਾਂ ਦੀ ਸਮੱਸਿਆ ਜਾਂ ਕਿਸੇ ਤਰ੍ਹਾਂ ਦਾ ਕੋਈ ਚਮੜੀ ਰੋਗ ਔਰ ਜਿਹੜਾ ਆਪਣੇ ਵਾਲਾਂ ਲਈ ਗੰਜੇਪਨ ਤੋਂ ਵੀ ਇਹਨੂੰ ਅਲੱਗ-ਅਲੱਗ ਤਰੀਕਿਆਂ ਦੇ ਨਾਲ ਜਿਹੜਾ ਇਹਦਾ ਇਸਤੇਮਾਲ ਕੀਤਾ ਜਾਂਦਾ, ਇਹਦੇ ਇਸਤੇਮਾਲ ਦੀ ਵਿਧੀ ਹੁੰਦੀ ਆ। ਪਰ ਨਾਲ ਦੀ ਨਾਲ ਇਹ ਬੂਟਾ ਜਿਹੜਾ ਹੈਗਾ ਵਾ ਬਹੁਤ ਜ਼ਹਿਰੀਲਾ ਵੀ ਹੁੰਦਾ ਵਾ। ਇਹਦਾ ਸਿੱਧਾ ਪੱਤਾ ਤੋੜ ਕੇ ਸੇਵਨ ਕਰਨਾ ਬਹੁਤ ਹਾਨੀਕਾਰਕ ਆਪਣੇ ਲਈ ਹੋ ਸਕਦਾ ਵਾ।
ਸੋ ਸਾਡੀ ਰਾਏ ਦੇ ਵਿੱਚ ਤਾਂ ਅਸੀਂ ਇਸੇ ਗੱਲ ਨੂੰ ਤਰਜੀਹ ਦਿੰਦੇ ਹਾਂ ਕਿ ਬੇਸ਼ੱਕ ਇਹ ਬੂਟੇ ਦੇ ਵਿੱਚ ਜਿਹੜੇ ਗੁਣ ਬਹੁਤ ਸਾਰੇ ਹਨ, ਮਗਰ ਇਸ ਬੂਟੇ ਦੀ ਵਰਤੋਂ ਕਰਨ ਨੂੰ ਜੇ ਕੋਈ ਤੁਹਾਨੂੰ ਕੋਈ ਨੁਸਖੇ ਦੱਸਦਾ ਆ ਜਾਂ ਕੋਈ ਇਸ ਬੂਟੇ ਦੀ ਵਰਤੋਂ ਕਰਕੇ ਤੁਹਾਨੂੰ ਜਿਹੜਾ ਹੈਗਾ ਵਾ ਬਿਮਾਰੀਆਂ ਤੋਂ ਛੁਟਕਾਰਾ ਪਾਉਣ ਦੇ ਰਸਤੇ ਦੱਸਦਾ, ਤਾਂ ਪਰ ਇਹਦੀ ਸਿੱਧੀ ਵਰਤੋਂ ਕਰਨ ਤੋਂ ਗੁਰੇਜ਼ ਕਰੋ, ਕਿਉਂਕਿ ਹਰੇਕ ਇਨਸਾਨ ਦੀ ਆਪਣੀ ਸਰੀਰ ਦੀ ਬਣਤਰ ਅਲੱਗ-ਅਲੱਗ ਤਰ੍ਹਾਂ ਦੀ ਹੈ। ਅਲੱਗ-ਅਲੱਗ ਤਰ੍ਹਾਂ ਦੀਆਂ ਚੀਜ਼ਾਂ ਹੀ ਸਾਨੂੰ ਜਿਹੜਾ ਹੈਗਾ ਵਾ ਸੂਟ ਕਰਦੀਆਂ ਵਾ। ਔਰ ਜਿਸ ਚੀਜ਼ ਦਾ ਆਪਾਂ ਨੂੰ ਪਤਾ ਆ ਕਿ ਇਹ ਚੀਜ਼ ਜਿਹੜੀ ਜ਼ਹਿਰੀਲੀ ਆ ਔਰ ਇਹ ਸਾਡੇ ਸਰੀਰ ਲਈ, ਸਾਡੀ ਜਾਨ ਲਈ ਨੁਕਸਾਨਦੇਹ ਹੋ ਸਕਦੀ ਆ, ਬੇਸ਼ੱਕ ਉਹ ਕਿੰਨੀ ਵੀ ਕਾਰਗਰ ਕਿਉਂ ਨਾ ਹੋਵੇ, ਉਸ ਚੀਜ਼ ਤੋਂ ਗੁਰੇਜ਼ ਹੀ ਕਰਨਾ ਚਾਹੀਦਾ। ਸੋ ਇੱਕ ਵਾਰ ਫੇਰ ਤੋਂ ਇਹਦੀ ਚੰਗੀ ਤਰ੍ਹਾਂ ਪਹਿਚਾਣ ਕਰ ਲਓ ਜੀ। ਇਹ ਹੈ ਜੀ ਧਤੂਰੇ ਦਾ ਬੂਟਾ। ਸੋ ਸਾਡੇ ਖਿਆਲ ਦੇ ਵਿੱਚ ਜੋ ਇਹਦੇ ਬਾਰੇ ਸਾਡੀ ਜੋ ਜਾਣਕਾਰੀ ਔਰ ਜੋ ਸਾਡਾ ਤਜਰਬਾ ਕਹਿੰਦਾ ਵਾ, ਉਹ ਤਾਂ ਇਹ ਕਿਹਾ ਜਾਂਦਾ ਹੈ ਕਿ ਇਹਦਾ ਬਿਨਾਂ ਪੂਰੇ ਗਿਆਨ ਦੇ, ਬਿਨਾਂ ਪੂਰੀ ਸਲਾਹ ਦੇ ਜਾਂ ਐਵੇਂ ਕਿਸੇ ਦੇ ਪਿੱਛੇ ਲੱਗ ਕੇ ਇਸ ਬੂਟੇ ਦਾ ਤੁਸੀਂ ਸੇਵਨ ਨਾ ਕਰਨਾ ਜੀ। ਇਹ ਤੁਹਾਨੂੰ ਲੈਣੇ ਦੇ ਦੇਣੇ ਵੀ ਫਿਰ ਪੈ ਸਕਦੇ ਆ। ਸੋ ਕੁਦਰਤ ਨੇ ਬਹੁਤ ਕੁਛ ਆਲ ਦੁਆਲ ਆਪਣੇ ਹਰ ਤਰ੍ਹਾਂ ਦੀਆਂ ਜੜੀਆਂ ਬੂਟੀਆਂ ਬੜਾ ਕੁਛ ਦਿੱਤਾ ਹੋਇਆ ਵਾ ਕੁਦਰਤ ਨੇ ਸਾਨੂੰ। ਸੋ ਕੋਸ਼ਿਸ਼ ਕਰੀਏ ਕਿ ਕੁਦਰਤ ਵੱਲੋਂ ਦਿੱਤੀਆਂ ਗਈਆਂ ਇਹਨਾਂ ਨਿਆਮਤਾਂ ਦਾ ਲਾਭ ਉਠਾ ਸਕੀਏ, ਇਹਨਾਂ ਚੀਜ਼ਾਂ ਦਾ ਆਨੰਦ ਮਾਣੀਏ, ਪਰ ਨਾਲ ਦੀ ਨਾਲ ਪੂਰੇ ਸੁਚੇਤ ਹੋ ਕੇ ਪੂਰੀ ਸੂਝ ਬੂਝ ਦੇ ਨਾਲ ਆਪਣਾ ਕੰਮ ਲਈਏ। ਅਗਰ ਤੁਹਾਨੂੰ ਕਿਤੇ ਵੀ ਅਕਸਰ ਦੇਖੀਦਾ ਕਿ ਕਈ ਤਰ੍ਹਾਂ ਦੇ ਨੁਕਤੇ, ਅੱਜ ਕੱਲ੍ਹ YouTube ਦਾ ਜ਼ਮਾਨਾ, ਨੈੱਟ ਦਾ ਜ਼ਮਾਨਾ, ਕਾਫੀ ਤਰ੍ਹਾਂ ਦੇ ਨੁਕਤੇ ਕਾਫੀ ਤਰ੍ਹਾਂ ਦੀਆਂ ਬਿਮਾਰੀਆਂ ਲਈ ਅਲੱਗ-ਅਲੱਗ ਦੱਸੇ ਹੁੰਦੇ ਆ। ਮਗਰ ਕੋਈ ਵੀ ਚੀਜ਼ ਦੀ ਤੁਸੀਂ ਜਦੋਂ ਵਰਤੋਂ ਕਰਨੀ ਆ ਤੇ ਉਹਦੇ ਲਈ ਘੱਟੋ ਘੱਟ ਦਸ ਜਗ੍ਹਾ ਤੋਂ ਤਸਦੀਕ ਕਰਕੇ, ਉਸ ਚੀਜ਼ ਬਾਰੇ ਪੂਰੀ ਸਟੱਡੀ ਕਰਕੇ, ਅਲੱਗ-ਅਲੱਗ ਜਗ੍ਹਾ ਤੋਂ ਅਲੱਗ-ਅਲੱਗ ਲੋਕਾਂ ਦੇ ਵਿਚਾਰ ਸੁਣ ਕੇ, ਫਿਰ ਆਪਣੇ ਤੁਸੀਂ ਦਿਮਾਗ ਦਾ ਜਿਹੜਾ ਇਸਤੇਮਾਲ ਕਰਕੇ ਫੇਰ ਹੀ ਵਰਤੋਂ ਕਰੋ, ਤਾਂ ਜੋ ਕਿਸੇ ਵੀ ਚੀਜ਼ ਦਾ ਨੁਕਸਾਨ ਨਾ ਹੋਵੇ, ਆਪਾਂ ਨੂੰ ਕੱਲ੍ਹ ਨੂੰ ਕਿਸੇ ਲੈਣੇ ਦੇ ਦੇਣੇ ਨਾ ਪੈ ਜਾਣ। ਆਸ ਕਰਦਾ ਸਾਡੇ ਵੱਲੋਂ ਦਿੱਤੀ ਗਈ ਜਾਣਕਾਰੀ ਤੁਹਾਨੂੰ ਚੰਗੀ ਲੱਗਦੀ ਹੋਵੇਗੀ ਔਰ ਇਹਨੂੰ ਇਹ ਤੋਂ ਅੱਗੇ ਥੋੜ੍ਹਾ ਸ਼ੇਅਰ ਕਰੋ ਔਰ ਜਲਦੀ ਹਾਜ਼ਰ ਹੋਵਾਂਗੇ ਕੋਈ ਹੋਰ ਨਵੀਂ ਜਾਣਕਾਰੀ ਲੈ ਕੇ। ਧੰਨਵਾਦ।